ਉਹ ਵੀਰ ਜੀ, ਬੈੱਡ ਸ਼ੀਟ ਦੇ ਰੇਟ ਦਾ ਕਿਹੜਾ ਧਮਾਕਾ ਲਾਉਣ ਲੱਗੇ ਅੱਜ ਜੀ?
ਉਹ ਲਓ ਜੀ ਮਨਪ੍ਰੀਤ ਜੀ, ਭੈਣਾਂ ਲਈ ਲੈ ਕੇ ਆਏ ਆ ਬਹੁਤ ਬੜੀ ਆਫਰ। ਬੈੱਡ ਸ਼ੀਟ ਜਿੰਨੀਆਂ ਵੀ ਪੰਜ ਸੌ, ਸਾਢੇ ਪੰਜ ਸੌ ਸਪੈਸ਼ਲ ਵਿਕ ਰਹੀਆਂ, ਦੇਖੋ ਬ੍ਰਾਂਡ ਚੈੱਕ ਕਰੋ ਤੁਸੀਂ। ਦੋ ਤਿੰਨ ਬ੍ਰਾਂਡ ਇਕੱਠੇ ਕਰਤੇ ਜੀ। ਸਾਢੇ ਪੰਜ ਸੌ ਵਾਲੇ ਆ ਲੋ, ਬਜਾਜ ਦਾ ਬ੍ਰਾਂਡ ਵਿੱਚੇ ਪਾਤਾ ਜੀ, ਇਹ ਮੈਟੀ ਵਾਲੀ ਵੀ ਵਿੱਚੇ ਪਾਤੀ, ਬਜਾਜ ਮੈਟੀ। ਔਰ ਇਹ ਦੇਖੋ, ਦੋ ਤਿੰਨ ਬ੍ਰਾਂਡ ਇਕੱਠੇ ਕਰਤੇ ਜੀ। ਜਿੰਨੇ ਵੀ ਸਾਢੇ ਪੰਜ ਸੌ ਵਾਲੇ ਬ੍ਰਾਂਡ ਆ, ਸਾਢੇ ਚਾਰ ਸੌ, ਪੰਜ ਸੌ, ਛੇ ਸੌ ਵਾਲੇ ਬ੍ਰਾਂਡ ਆ, ਤੁਹਾਨੂੰ ਮਿਲਨੇ ਸੱਤ ਸੌ ਦੇ ਦੋ ਬੈੱਡ ਸ਼ੀਟ। ਡਬਲ ਬੈੱਡ ਦੀ ਬੈੱਡ ਸ਼ੀਟ ਆ ਜੀ, ਸੱਤ ਸੌ ਦੀਆਂ ਦੋ। ਔਰ ਸਾਈਜ਼ ਚੈੱਕ ਕਰੋ ਜੀ, ਫੁੱਲ ਕਿੰਗ ਸਾਈਜ਼ ਦੇ ਸਾਈਜ਼ ਆ। ਬੇਸ ਆ ਕੇ ਤੁਸੀਂ ਦੁਕਾਨ ਤੇ ਆ ਕੇ ਚੈੱਕ ਕਰਕੇ ਲਓ ਜੀ, ਕੋਈ ਸਿਲਕੀ ਬੇਸ ਨਹੀਂ ਹੈ, ਸੌ ਪਰਸੈਂਟ ਕਾਟਨ ਆ। ਤੁਸੀਂ ਪਿੱਲੋ ਕਵਰ ਹੀ ਚੈੱਕ ਕਰ ਲਓ, ਤੁਸੀਂ ਪਿੱਲੋ ਕਵਰ ਦਾ ਸਾਈਜ਼ ਚੈੱਕ ਕਰੋ, ਥੋੜਾ ਇਦਾਂ ਕਰਕੇ ਦਿਖਾਓ। ਪਿੱਲੋ ਕਵਰ ਦਾ ਸਾਈਜ਼ ਚੈੱਕ ਕਰੋ ਜੀ, ਫੁੱਲ ਪਿੱਲੋ ਕਵਰ ਆ ਔਰ ਸਾਈਜ਼ ਬੈੱਡ ਸ਼ੀਟ ਦਾ ਵੀ ਫੁੱਲ ਆ ਜੀ। ਔਰ ਰੇਟ ਦੀ ਗੱਲ ਕਰੀਏ, ਸੱਤ ਸੌ ਦੀਆਂ ਦੋ ਲਾਤੀਆਂ ਜੀ, ਫੁੱਲ ਬੈੱਡ ਸ਼ੀਟ ਕਿੰਗ ਸਾਈਜ਼ ਸੱਤ ਸੌ ਦੀਆਂ ਦੋ। ਇਹ ਚ ਸਾਢੇ ਪੰਜ ਛੇ ਸੌ ਵਾਲੇ ਬ੍ਰਾਂਡ ਆ ਜੀ ਸਾਰੇ, ਸੱਤ ਸੌ ਦੀਆਂ ਦੋ ਬੈੱਡ ਸ਼ੀਟ। ਇਹ ਤੁਸੀਂ ਲੈਣ ਕਿੱਥੇ ਆਉਣਾ ਜੀ? ਸੁਨੀਲ ਕਲੋਥ ਹਾਊਸ, ਮੇਨ ਬਾਜ਼ਾਰ, ਮੀਆਂਪੁਰ।